ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਇੱਕ ਐਕਸਟੋਰਸ਼ਨਿਸਟ ਜਿਹੜਾ ਰੈਕੇਟ ਮੋਡਿਊਲ ਕਹਿ ਸਕਦੇ ਹੋ, ਬਸਟ ਕੀਤਾ ਹੈ। ਚਾਰ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਇਸ ਕੇਸ 'ਚ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਪੰਜਾਬ 'ਚੋਂ ਗੈਂਗਸਟਰਵਾਦ ਨੂੰ ਖਤਮ ਕਰਨ ਲਈ ਸ਼ੁਰੂ ਮੁਹਿੰਮ ਨੂੰ ਬੂਰ ਪੈਂਦਾ ਨਜ਼ਰ ਆ ਰਿਹਾ ਹੈ, ਜਿਸ ਦੇ ਚਲਦਿਆਂ ਐਂਟੀ ਗੈਂਗਸਟਰ ਟਾਸਕ ਫੋਰਸ ਨੇ ਵੱਖ-ਵੱਖ ਫੀਲਡ ਯੂਨਿਟਾਂ ਨਾਲ ਮਿਲ ਕੇ ਸੂਬੇ 'ਚ ਸਖਤੀ ਦਿਖਾਈ ਤੇ ਹੁਣ ਤੱਕ ਦੋ ਹਜ਼ਾਰ ਦੋ ਸੌ ਨੌਂ ਅਪਰਾਧੀ ਗ੍ਰਿਫਤਾਰ ਕੀਤੇ ਹਨ। ਇਸ ਤੋਂ ਇਲਾਵਾ ਪੁਲਿਸ ਨੇ ਇੱਕੀ ਵੱਡੇ ਗੈਂਗਸਟਰਾਂ ਖਿਲਾਫ ਕਾਰਵਾਈ ਕੀਤੀ ਹੈ, ਜਦੋਂ ਕਿ ਅੱਠ ਸੌ ਪੱਚੀ ਅਪਰਾਧਿਕ ਮੋਡਿਊਲਾਂ ਦਾ ਪਰਦਾਫਾਸ਼ ਕਰਨ 'ਚ ਵੀ ਸਫਲਤਾ ਹਾਸਲ ਕੀਤੀ ਹੈ। ਇੰਨਾ ਹੀ ਨਹੀਂ, ਪੰਜਾਬ ਪੁਲਿਸ ਨੇ ਅਪਰਾਧਿਕ ਗਤੀਵਿਧੀਆਂ 'ਚ ਵਰਤੇ ਗਏ ਇੱਕ ਹਜ਼ਾਰ ਅੱਠ ਸੌ ਅਠਾਹਠ ਹਥਿਆਰ ਤੇ ਪੰਜ ਸੌ ਇੱਕ ਵਾਹਨ ਵੀ ਬਰਾਮਦ ਕੀਤੇ ਹਨ।
ਅਸੀਂ ਆਉਣ ਸਾਰ ਇੱਕ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਈ। ਐਸਟੀਐਫ ਪਹਿਲਾਂ ਹੀ ਮੌਜੂਦ ਸੀ। ਅਸੀਂ ਇੱਕ ਵੀ ਗੈਂਗਸਟਰ ਨੂੰ ਬਖਸ਼ਾਂਗੇ ਨਹੀਂ। ਪੰਜਾਬ ਦੇ ਪੌਣੇ ਤਿੰਨ ਕਰੋੜ ਤੋਂ ਵੱਧ ਲੋਕਾਂ ਦੀ ਸੁਰੱਖਿਆ ਤੇ ਪੰਜਾਬ ਦੀ ਸ਼ਾਂਤੀ ਤੇ ਭਾਈਚਾਰਾ, ਇਹ ਮੇਰੀ ਜ਼ਿੰਮੇਵਾਰੀ ਹੈ।
Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ ਸਸਰਾਲੀ ਦੇ ਧੁੱਸੀ ਬੰਨ੍ਹ ਉੱਤੇ ਮੌਜੂਦ ਆ। ਇੱਥੇ ਸਥਿਤੀ ਹੈ ਜਿਹੜੀ ਕਾਫੀ ਜ਼ਿਆਦਾ ਤਣਾਅਪੂਰਨ ਬਣਦੀ ਹੋਈ ਨਜ਼ਰ ਆ ਰਹੀ ਹੈ। ਧੁੱਸੀ ਬੰਨ੍ਹ ਹੈ ਜਿਹੜਾ ਉਹ ਪੂਰੀ ਤਰ੍ਹਾਂ ਨਾਲ ਦਰਿਆ ਦੇ ਵਿੱਚ ਰੁੜਿਆ ਹੋਇਆ ਨਜ਼ਰ ਆ ਰਿਹਾ, ਤਾਂ ਹੁਣ ਪੁਰਾਣੇ ਦਰਖਤਾਂ ਦੇ ਢਾਸ ਦੇ ਨਾਲ ਜਿਹੜਾ ਕਿ ਬੰਨ੍ਹ ਹੈ ਜਿਹੜਾ ਕਿ ਰੁਕਿਆ ਹੋਇਆ ਹੈ। ਤਾਂ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ। ਕੱਲ ਇਸੇ ਰਸਤੇ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਟਰੈਕਟਰ, ਟਰੈਲੀਆਂ, ਟਿੱਪਰ ਅਤੇ ਜੇਸੀਬੀ ਮਸ਼ੀਨਾਂ ਦੀ ਮਦਦ ਦੇ ਨਾਲ ਪਿੰਡ ਵਾਸੀਆਂ ਅਤੇ ਪ੍ਰਸ਼ਾਸਨ ਦੇ ਵੱਲੋਂ ਬੰਨ੍ਹ ਨੂੰ ਜਿਹੜਾ ਕਿ ਮਜ਼ਬੂਤ ਆ ਉਹ ਕੀਤਾ ਜਾ ਰਿਹਾ ਸੀ, ਪਰ ਹੁਣ ਉਹ ਜਿਹੜਾ ਬੰਨ੍ਹ ਸੀਗਾ ਵੀ ਬਾਈ ਫੁੱਟ ਚੌੜਾ ਪੂਰੇ ਦਾ ਪੂਰਾ ਦਰਿਆ ਦੇ ਵਿੱਚ ਰੁੜਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਹੁਣ ਉਸ ਤੋਂ ਬਾਅਦ ਹੁਣ ਇੱਕ ਆਰਜ਼ੀ ਤੌਰ ਤੇ ਪਿੰਡ ਵਾਸੀਆਂ ਤੇ ਪ੍ਰਸ਼ਾਸਨ ਦੇ ਵੱਲੋਂ ਹੁਣ ਇੱਕ ਵੱਡੇ ਵੱਡੇ ਪੱਥਰਾਂ ਦੀ ਮਦਦ ਦੇ ਨਾਲ ਅਤੇ ਟਿੱਪਰਾਂ ਦੀ ਮਦਦ ਦੇ ਨਾਲ, ਅ, ਰੇਤਾ ਦੇ ਗੱਟਿਆਂ ਦੀ ਮਦਦ ਦੇ ਨਾਲ ਜਿਹੜਾ ਕਿ ਆਰਜ਼ੀ ਬੰਨ੍ਹ ਹੈ ਉਹ ਬਣਾਇਆ ਜਾ ਰਿਹਾ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਤੱਕ ਵੀ ਨਿਗਾਹ ਜਾਏਗੀ ਤੁਸੀਂ ਦੇਖੋ ਕਿਸ ਤਰ੍ਹਾਂ ਦੇ ਨਾਲ ਹੁਣ ਮਿੱਟੀ ਲਗਾ ਕੇ ਟਰੈਕਟਰ, ਟਰੈਲੀਆਂ ਤੇ ਟਿੱਪਰਾਂ ਦੀ ਮਦਦ ਦੇ ਨਾਲ, ਜੇਸੀਬੀ ਦੀ ਮਦਦ ਨਾਲ ਇੱਕ ਆਰਜ਼ੀ ਤੌਰ ਤੇ ਬੰਨ੍ਹ ਉਹ ਬਣਾਇਆ ਜਾ ਰਿਹਾ। ਜੇਕਰ ਜਿਸ ਤਰ੍ਹਾਂ ਦੇ ਨਾਲ ਧੂਸੀ ਦ- ਬੰਨ੍ਹ ਹੈ ਜਿਹੜਾ ਕਿ ਉਹ ਧੱਸਦਾ ਹੋਇਆ ਨਜ਼ਰ ਆ ਰਿਹਾ, ਤਾਂ ਹੁਣ ਜੇਕਰ ਦਰਿਆ ਦਾ ਪਾਣੀ ਖੇਤਾਂ ਦੇ ਵਿੱਚ ਆ ਗਿਆ, ਪਿੰਡਾਂ ਵੱਲ ਆ ਗਿਆ, ਤਾਂ ਉਸਨੂੰ ਪਿੰਡਾਂ ਵੱਲ ਨੂੰ ਜਾਣ ਤੋਂ ਕਿਵੇਂ ਰੋਕਣਾ ਹੈ? ਤਾਂ ਹੁਣ ਇੱਕ ਆਰਜ਼ੀ ਤੌਰ ਤੇ ਜਿਹੜਾ ਕਿ ਧੂਸੀ ਬੰਨ੍ਹ ਹੈ ਉਹ ਬਣਾਇਆ ਜਾ ਰਿਹਾ ਹੈ, ਬੰਨ੍ਹ ਨੂੰ ਮਜ਼ਬੂਤ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਨੌਜਵਾਨ ਹੋਣ, ਬਜ਼ੁਰਗ ਹੋਣ ਜਾਂ ਫਿਰ ਬੱਚੇ ਹੋਣ, ਤਾਂ ਆਪਣੇ ਕੰਧਿਆਂ ਦੇ ਉੱਤੇ ਰੇਤਾਂ ਦੀਆਂ ਬੋਰੀਆਂ ਧਰ ਕੇ ਇੱਥੋਂ ਲਿਜਾਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਇੱਥੇ ਨਾਜ਼ੁਕ ਬਣੇ ਹੋਏ ਨੇ। ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਅਲਰਟ ਹੈ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ, ਨਾਲ ਦੇ ਪਿੰਡਾਂ ਨੂੰ ਕਹਿ ਦਿੱਤਾ ਗਿਆ ਆਪਣਾ ਸਮਾਨ ਹੈ ਜਿਹੜਾ ਕਿ ਉਹ ਉੱਚੀਆਂ ਜਗ੍ਹਾਵਾਂ ਉੱਤੇ ਰੱਖ ਲੈਣ। ਜਿਨ੍ਹਾਂ ਦੇ ਘਰ ਦੋ ਮੰਜ਼ਲ ਨੇ ਉਹ ਆਪਣਾ ਸਮਾਨ ਪਹਿਲੀ ਮੰਜ਼ਿਲ ਤੇ ਲੈ ਜਾਣ, ਜਿਨ੍ਹਾਂ ਦੇ ਘਰ ਇੱਕ ਮੰਜ਼ਲ ਨੇ ਉਹ ਆਪਣਾ ਸਮਾਨ ਛੱਤ ਤੇ ਚੜ੍ਹਾ ਕੇ ਸਮੇਟ ਕੇ ਕਿਤੇ ਉੱਚੀ ਜਗ੍ਹਾ ਤੇ ਜਾ ਕੇ ਰਹਿਣ। ਐਡਵਾਈਜ਼ਰੀ ਹੈ ਜਿਹੜੀ ਉਹ ਜਾਰੀ ਕੀਤੀ ਗਈ ਹੈ। ਹਾਲਾਂਕਿ ਹੁਣ ਇਹ ਵੀ ਖਬਰ ਮਿਲ ਰਹੀ ਹੈ ਕਿ ਭਾਖੜਾ ਡੈਮ ਤੋਂ ਕੁਝ ਹੀ ਦੇਰ ਬਾਅਦ ਹੋਰ ਪਾਣੀ ਹੈ ਉਹ ਛੱਡਿਆ ਜਾਣਾ। ਜੇਕਰ ਪਾਣੀ ਹੋਰ ਛੱਡਿਆ ਜਾਂਦਾ ਹੈ ਤਾਂ ਹਾਲਾਤ ਇੱਥੇ ਕਾਫੀ ਜ਼ਿਆਦਾ ਨਾਜ਼ੁਕ ਬਣਦੇ ਹੋਏ ਨਜ਼ਰ, ਕਿਉਂਕਿ ਇੱਕ ਇੱਕ ਮਿੰਟ ਬਾਅਦ ਇੱਥੇ ਦੇ ਜਿਹੜੇ ਹਾਲਾਤ ਨੇ ਉਹ ਬਦਲਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇੱਕ ਪਾਸੇ ਤਸਵੀਰ ਤੁਹਾਡੇ ਨਾਲ ਸਾਂਝੀ ਕਰਨਾ ਚਾਹਾਂਗਾ, ਇਹ ਜਿਹੜਾ ਧੁੱਸੀ ਬੰਨ੍ਹ ਹੈ ਜਿਹੜਾ ਹੁਣ ਪੂਰੀ ਤਰ੍ਹਾਂ ਨਾਲ, ਇਹ ਜੋ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ, ਧੁੱਸੀ ਬੰਨ੍ਹ ਦੀਆਂ ਤਸਵੀਰਾਂ ਸੀਗੀਆਂ ਕੱਲ੍ਹ ਤੱਕ ਦੀਆਂ। ਕੱਲ੍ਹ ਤੱਕ ਇੱਥੇ ਧੁੱਸੀ ਬੰਨ੍ਹ ਸੀਗਾ ਜੋ ਰਾਤੋਂ ਰਾਤ ਦਰਿਆ ਦੇ ਵਿੱਚ ਰੁੜਦਾ ਹੋਇਆ ਨਜ਼ਰ ਆ ਰਿਹਾ। ਹੁਣ ਧੁੱਸੀ ਬੰਨ੍ਹ ਕਿਤੇ ਵੀ ਨਜ਼ਰ ਨਹੀਂ ਆ ਰਿਹਾ, ਸਿਰਫ ਕੁਛ ਢਾਸ ਹੈ ਜਿਹੜੀ ਕਿ ਉਹ ਬਚੀ ਹੋਈ ਹੈ। ਤਾਂ ਹੁਣ ਆਰਜੀ ਤੌਰ ਤੇ ਇੱਕ ਬੰਨ੍ਹ ਹੋਰ ਬਣਾਇਆ ਜਾ ਰਿਹਾ ਤਾਂ ਜੋ ਪਾਣੀ ਹੈ ਜਿਹੜਾ ਕਿ ਉਹ ਪਿੰਡਾਂ ਦੇ ਵਿੱਚ ਨਾ ਰੁੜੇ। ਤਾਂ ਨੌਜਵਾਨਾਂ ਦੇ ਵੱਲੋਂ ਮਦਦ ਜਿਹੜੀ ਉਹ ਕੀਤੀ ਜਾ ਰਹੀ ਹੈ, ਜਾਲੀਆਂ ਲਗਾਈਆਂ ਜਾ ਰਹੀਆਂ ਨੇ, ਵੱਡੇ ਵੱਡੇ ਪੱਥਰ ਇੱਥੇ ਲਗਾਏ ਜਾ ਰਹੇ ਨੇ, ਬੰਨ੍ਹ ਬਣਾਇਆ ਜਾ ਰਿਹਾ ਹੈ। ਟਰੈਕਟਰ, ਟਰੈਲੀਆਂ, ਟਿੱਪਰ ਤੇ ਜੇਸੀਬੀ ਦੀ ਮਦਦ ਦੇ ਨਾਲ ਹੁਣ ਇੱਕ ਹੋਰ ਬੰਨ੍ਹ ਬਣਾਇਆ ਜਾ ਰਿਹਾ ਤਾਂ ਜੋ ਜੇਕਰ ਸਤਲੁਜ ਦਾ ਦਰਿਆ ਪਿੰਡਾਂ ਵੱਲ ਨੂੰ ਅੱਗੇ ਵੱਧਦਾ ਤਾਂ ਉਸ ਨੂੰ ਰੋਕੇ ਰੋਕਣ ਦੇ ਵਿੱਚ ਕਾਮਯਾਬੀ ਮਿਲ ਸਕੇ। ਪਰ ਇਹ ਹੁਣ ਸਮਾਂ ਦੱਸੇਗਾ ਕਿ ਇਹ ਪੁਲ ਕਿੰਨਾ ਕੁ ਜਿਹੜਾ ਕਿ ਸਾਥ ਦਿੰਦਾ। ਤਾਂ ਗੱਟੇ ਇੱਥੇ ਮੌਜੂਦ ਨੇ, ਰੱਸੀਆਂ ਇੱਥੇ ਪਹੁੰਚ ਚੁੱਕੀਆਂ ਹੋਈਆਂ ਨੇ। ਬੰਨ੍ਹ ਨੂੰ ਨਵੇਂ ਤੌਰ ਤੇ ਇੱਕ ਬੰਨ੍ਹ ਬਣਾਇਆ ਜਾ ਰਿਹਾ ਹੈ। ਜੇਕਰ ਕੁਝ ਹੀ ਦੇਰ ਦੇ ਵਿੱਚ ਪਾਣੀ ਬਾਹਰ ਆਉਂਦਾ ਖੇਤਾਂ ਦੇ ਵਿੱਚ ਤਾਂ ਉਸ ਨੂੰ ਹੁਣ ਕਿਵੇਂ ਰੋਕਿਆ ਜਾਵੇ? ਤਾਂ ਇੱਕ ਹੁਣ ਆਰਜੀ ਤੌਰ ਤੇ ਬੰਨ੍ਹ ਆ ਉਹ ਬਣਾਇਆ ਜਾ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ ਟਿੱਪਰਾਂ ਦੇ ਵਿੱਚ ਮਿੱਟੀ ਭਰ ਕੇ ਲਿਆਂਦੀ ਜਾ ਰਹੀ ਹੈ, ਟਰਾਲੀਆਂ ਦੇ ਵਿੱਚ ਮਿੱਟੀ ਭਰ ਕੇ ਲਿਆਂਦੀ ਜਾ ਰਹੀ ਹੈ। ਤਾਂ ਹੁਣ ਹਾਲਾਤ ਕਾਫੀ ਜ਼ਿਆਦਾ ਨਾਜ਼ੁਕ ਬਣਦੇ ਹੋਏ ਨਜ਼ਰ ਆ ਰਹੇ ਨੇ। ਕਿਸੇ ਵੇਲੇ ਵੀ ਕਿਹਾ ਜਾ ਰਿਹਾ ਸਤਲੁਜ ਦਰਿਆ ਦਾ ਪਾਣੀ ਹੈ ਉਹ ਬਾਹਰ ਆ ਸਕਦਾ। ਤਾਂ ਉਸ ਨੂੰ ਹੁਣ ਪਿੰਡਾਂ ਦੇ ਵਿੱਚ ਆਉਣ ਤੋਂ ਰੋਕਣ ਦੇ ਲਈ ਹੁਣ ਪਿੰਡ ਵਾਸੀਆਂ ਦੇ ਵੱਲੋਂ ਜਿਹੜਾ ਮਦ ਬੰਨ੍ਹ ਆ ਉਹ ਬਣਾਇਆ ਜਾ ਰਿਹਾ ਹੈ। ਤਾਂ ਕੁਝ ਨੌਜਵਾਨ ਇੱਥੇ ਨੇ, ਗੱਲਬਾਤ ਕਰਾਂਗੇ। ਬਾਈ ਜੀ, ਤੁਸੀਂ ਕੱਲ੍ਹ ਤੋਂ ਇੱਥੇ ਸੀਗੇ?
ਹਾਂਜੀ ਵੀਰ ਜੀ, ਹਾਂਜੀ।
ਕੱਲ੍ਹ ਦੇ ਹਾਲਾਤ ਅਸੀਂ ਦੇਖੇ ਅਸੀਂ ਵਿੱਚ ਸੀਗੇ, ਜਿਹੜਾ ਬਾਈ ਤੇਈ ਫੁੱਟ ਚੌੜਾ ਧੁੱਸੀ ਬੰਨ੍ਹ ਸੀਗਾ ਉਹ ਦਰਿਆ ਦੇ ਵਿੱਚ ਰਾਤੋਂ ਰਾਤ ਰੁੜ ਗਿਆ।
ਹਾਂਜੀ।
ਤਾਂ ਹੁਣ ਇੱਕ ਆਰਜੀ ਤੌਰ ਤੇ ਵੱਖਰਾ ਬੰਨ੍ਹ ਬਣਾਇਆ ਜਾ ਰਿਹਾ ਤਾਂ ਜੋ ਪਾਣੀ ਪਿੰਡ ਤੇ ਜਾਣ ਨੂੰ ਰੋਕਿਆ ਜਾ ਸਕੇ।
ਬਿਲਕੁਲ ਜੀ, ਇਹ ਪ੍ਰਸ਼ਾਸਨ ਨੇ ਤੁ- ਤੁਹਾਡੇ ਸਾਹਮਣੇ ਕੀਤਾ ਵਾ, ਜਿੰਨਾ ਵੀ ਹੈ ਪੁਖਤਾ ਇੰਤਜ਼ਾਮ। ਬਾਕੀ ਆ ਮਿੱਟੀ ਦੀ ਸੇਵਾ ਹੋ ਰਹੀ ਆ, ਟਿੱਪਰਾਂ ਦੀ ਸੇਵਾ ਚੱਲ ਰਹੀ ਆ। ਜਿਨ੍ਹਾਂ ਨੂੰ ਕਹਿੰਦੇ ਸੀ ਵੀ ਰੇਤ ਮਾਫੀਆ ਭੱਜ ਗਿਆ, ਸਾਰੀਆਂ ਮਸ਼ੀਨਾਂ ਔਰ ਟਿੱਪਰ ਉਹਨਾਂ ਦੇ ਚੱਲ ਰਹੇ ਆ। ਇਹ ਮਿੱਟੀ ਤੇ ਨਵਾਂ ਨਵੇਂ ਸਿਰੇ ਬੰਨ੍ਹ ਚੱਲ ਰਿਹਾ। ਬੰਨ੍ਹ ਤੁਹਾਡੇ ਸਾਹਮਣੇ ਦੇਖਿਆ ਤੁਸੀਂ, ਟੁੱਟ ਗਿਆ ਉਹ।
ਤਾਂ ਬਾਬਾ ਜੀ, ਕਿਸ ਤਰ੍ਹਾਂ ਦੇ ਹਾਲਾਤ ਨੇ ਹੁਣ? ਕੱਲ੍ਹ ਵੀ ਤੁਸੀਂ ਦੇਖਿਆ, ਅੱਜ ਵੀ ਦੇਖ ਰਹੇ ਹੋ, ਹੁਣ ਇੱਕ ਵੱਖਰਾ ਬੰਨ੍ਹ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਮੈਂ ਅੱਜ ਆਇਆ ਹੈਗਾ। ਦੇਖੋ, ਸਾਰਿਆਂ 'ਚ ਬੜਾ ਜੋਸ਼ ਹੈਗਾ, ਕਿਉਂਕਿ ਆਪਣੇ ਪੰਜਾਬ ਦਾ ਹੀ ਮਸਲਾ ਇਹ। ਨਹੀਂ ਤਾਂ ਸੈਂਟਰ ਨਿਊਜ਼ ਤੇ ਵੀ ਕੋਈ ਅੱਜ ਤੱਕ ਇੱਕ ਲਾਈਨ ਜਿਹੀ ਆਉਂਦੀ ਆ ਬਸ, ਹੋਰ ਕੁਝ ਨਹੀਂ ਆਉਂਦਾ। ਆਪਣੇ ਸਾਰੇ ਜਿਹੜੇ ਵੀ ਅੱਛੇ ਕਲਾਕਾਰ ਨੇ, ਜੋ ਕੁਝ ਵੀ ਆ, ਉਹ ਜੁੜੇ ਨੇ ਆਪਣੇ ਨਾਲ। ਤੇ ਆਪਣੀ ਤਾਂ ਕੌਮ ਹੀ ਇਹੋ ਜਿਹੀ, ਆਪਾਂ ਨੇ ਕਿਹੜਾ ਦਬਣ ਲਈ ਆਏ ਆ ਦੁਨੀਆ ਤੇ ਯਾਰ। ਆਪਣੇ ਗੁਰੂ ਮਹਾਰਾਜ ਦੇਖੋ ਕਿਹੋ ਜਿਹੇ ਸੀਗੇ। ਫਿਰ ਹੋ ਜਾਊਗਾ, ਕੋਈ ਨਹੀਂ। ਹੁਣ ਫੌਜ ਵੀ ਲੱਗੀ ਹੋਈ ਹੈ।
ਤੁਹਾਡਾ ਪਿੰਡ ਨਾਲ ਦਾ ਹੀ ਹੈ ਇੱਥੇ ਕਿਤੇ?
ਨਹੀਂ, ਮੇਰਾ ਪਿੰਡ ਬੇਟਾ ਧਮੋਟ ਦਾ ਹੈ। ਹਾਂ, ਮੈਂ ਧਮੋਟ ਤੋਂ ਆਇਆ ਸੀਗਾ ਨੌ ਦਸ ਟਰਾਲੀਆਂ ਲੈ ਕੇ।
ਜੀ, ਸੇਵਾ ਲੈ ਕੇ ਇੱਥੇ ਪਹੁੰਚੇ?
ਹਾਂਜੀ, ਸੇਵਾ ਜੀ, ਸੇਵਾ ਕਰਨੀ ਹੈ ਹੁਣ ਜਦ ਤੱਕ ਇਹ ਮਸਲਾ ਹੈ।
ਬਿਲਕੁਲ ਸੇਵਾ ਲੈ ਕੇ ਪਹੁੰਚੇ ਨੇ ਬਾਬਾ ਜੀ ਧਮੋਟ ਤੋਂ, ਔਰ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿਸ ਤਰ੍ਹਾਂ ਦੇ ਨਾਲ ਹਾਲਾਤ ਇੱਥੇ ਹੁਣ ਬਣਦੇ ਹੋਏ ਨਜ਼ਰ ਆ ਰਹੇ ਨੇ। ਤਾਂ ਹੁਣ ਇੱਕ ਆਰਜੀ ਤੌਰ ਤੇ ਬੰਨ੍ਹ ਹੈ ਉਹ ਬਣਾਇਆ ਜਾ ਰਿਹਾ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਟਿੱਪਰਾਂ ਦੇ ਵਿੱਚ, ਟਰਾਲੀਆਂ ਦੇ ਵਿੱਚ ਰੇਤਾ ਭਰ ਕੇ ਇੱਥੇ ਲਿਆਂਦੀ ਜਾ ਰਹੀ ਹੈ।
ਤਾਂ ਸਰਪੰਚ ਸਾਹਿਬ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਰਹੇ। ਸਰਪੰਚ ਸਾਹਿਬ, ਕੱਲ ਵੀ ਤੁਸੀਂ ਇੱਥੇ ਮੌਜੂਦ ਸੀ, ਸਾਹਮਣੇ ਜਿਹੜਾ ਧੁੱਸੀ ਬੰਨ੍ਹ ਸੀਗਾ ਵੀ ਬਾਈ ਫੁੱਟ ਚੌੜਾ ਸੀਗਾ, ਨੌਜਵਾਨਾਂ ਵੱਲੋਂ ਪਿਛਲੇ ਕਈ ਦਿਨਾਂ ਤੋਂ ਮਿਹਨਤ ਕੀਤੀ ਗਈ ਸੀ, ਰਾਤੋਂ ਰਾਤ ਜਿਹੜਾ ਬੰਨ੍ਹ ਉਹ ਪਾਣੀ ਦੇ ਵਿੱਚ ਰੁੜਦਾ ਹੋਇਆ ਨਜ਼ਰ ਆ ਰਿਹਾ। ਹੁਣ ਹਾਲਾਤ ਕੀ ਨੇ ਤਾਜ਼ਾ?
ਵਾਹਿਗੁਰੂ ਦੀ ਕਿਰਪਾ ਹੋਈ ਹੈ, ਲੋਕਾਂ ਦੀ ਅਰਦਾਸ, ਕਹਿੰਦੇ ਬਿਰਥੀ ਨਾ ਜਾਏ ਜਾਣੇ ਕੀ ਅਰਦਾਸ, ਅਰਦਾਸ ਲੱਗ ਗਈ ਆ। ਹੁਣ ਇੰਨਾ ਕੋਈ ਟੈਨਸ਼ਨ ਦਾ ਹੈ ਨਹੀਂ ਕੋਈ, ਕਿਉਂਕਿ ਹੁਣ ਬਚਾਅ ਵਿੱਚ ਹੋ ਗਿਆ। ਇੱਕ ਬੰਨ ਅਸੀਂ ਇੱਕ ਹੋਰ ਲਾਤਾ, ਆ ਦੇਖੋ ਇੱਕ ਬੰਨ ਨਵਾਂ ਲੱਗ ਗਿਆ ਵਾ। ਵੈਸੇ ਹੁਣ ਪਾਣੀ ਬਾਹਰ ਆਉਣ ਦੀ ਹੈ ਨਹੀਂ ਕੋਈ, ਪਾਣੀ ਨਹੀਂ ਆਊਗਾ ਬਾਹਰ ਹੁਣ। ਹੁਣ
ਪਰ ਹੁਣ ਕਿਹਾ ਜਾ ਰਿਹਾ ਥੋੜੀ ਦੇਰ ਬਾਅਦ ਭਾਖੜਾ ਡੈਮ ਤੋਂ ਪਾਣੀ ਹੋਰ ਛੱਡਿਆ ਜਾਂਦਾ ਹੈ, ਜੇਕਰ ਪਾਣੀ ਹੁਣ ਹੋਰ ਵੱਧਦਾ ਹੈ ਤਾਂ ਨੁਕਸਾਨ ਹੋਵੇਗਾ।
ਮੈਂ ਡੀਸੀ ਸਾਹਿਬ ਮੇਰੇ ਨਾਲ ਹੀ ਆ ਸਵੇਰ ਦੇ, ਰਾਤ ਵੀ ਡੀਸੀ ਸਾਹਿਬ ਇੱਥੇ ਹੀ ਸਾਡੇ ਨਾਲ ਸੀ। ਤਕਰੀਬਨ ਡੀਸੀ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ, ਰਾਤ ਦੇ ਲੱਗੇ ਹੋਏ ਆ। ਆ ਡੀਸੀ ਸਾਹਿਬ ਨਾਲ ਹੁਣੇ ਗੱਲ ਕੀਤੀ ਹੈ ਮੇਰੇ ਸਾਹਮਣੇ, ਭਾਖੜਾ ਤੋਂ ਪਾਣੀ ਹੁਣ ਵਧਣਾ ਨਹੀਂ ਘਟਣਾ ਹੀ ਆ। ਹਾਂ, ਹੁਣ ਪਾਣੀ ਨਹੀਂ ਆਊਗਾ, ਲੋਕ ਬੇਫਿਕਰ ਹੋ ਕੇ ਕੰਮ ਕਰਨ ਆਪਦਾ। ਹਾਂ, ਹੁਣ ਬਚਾਅ ਵਾ, ਕਿਉਂਕਿ ਬੰਨ ਲੱਗ ਗਿਆ ਵਾ, ਪਾਣੀ ਦਰਿਆ ਤੋਂ ਬਾਹਰ ਨਹੀਂ ਆਊਗਾ। ਹਾਂਜੀ
ਤਾਂ ਧੁੱਸੀ ਬੰਨ੍ਹ ਜਾਣੀ ਕਿ ਬੇਸ਼ੱਕ ਧੱਸ ਚੁੱਕਿਆ ਹੋਇਆ, ਹੁਣ ਇੱਕ ਵੱਖਰਾ ਬੰਨ੍ਹ ਬਣਾਇਆ ਜਾ ਰਿਹਾ।
ਹਾਂ, ਬੰਨ ਬਣ ਗਿਆ ਦੇਖੋ ਜੀ, ਹੁਣ ਕੋਈ ਟੈਨਸ਼ਨ ਨਹੀਂ ਗੀ। ਹਾਂ ਹਾਂਜੀ।
ਹੂੰ ਤਾਂ ਬਿਲਕੁਲ ਧੁੱਸੀ ਬੰਨ੍ਹ ਹੈ ਕਿਹਾ ਜਾ ਰਿਹਾ, ਬੇਸ਼ੱਕ ਹੈ ਜਿਹੜਾ ਧੱਸ ਚੁੱਕਿਆ ਹੋਇਆ ਹੈ, ਪਰ ਹੁਣ ਪ੍ਰਸ਼ਾਸਨ ਦੇ ਵੱਲੋਂ ਇੱਕ ਬੰਨ੍ਹ ਹੋਰ ਹੈ ਜਿਹੜਾ ਬਣਾਇਆ ਜਾ ਰਿਹਾ ਔਰ ਇਹ ਵੀ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਹੁਣ ਪਾਣੀ ਹੈ ਜਿਹੜਾ ਕਿ ਉਹ ਪਿੰਡਾਂ ਦੇ ਵੱਲ ਵਾਧਾ ਹੋਇਆ ਨਹੀਂ ਅੱਗੇ ਆਇਆ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera ਸਸਰਾਲੀ। Dainik Savera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ ਸਸਰਾਲੀ ਦੇ ਧੁੱਸੀ ਬੰਨ੍ਹ ਉੱਤੇ ਮੌਜੂਦ ਆ। ਇੱਥੇ ਸਥਿਤੀ ਹੈ ਜਿਹੜੀ ਕਾਫੀ ਜ਼ਿਆਦਾ ਤਣਾਅਪੂਰਨ ਬਣਦੀ ਹੋਈ ਨਜ਼ਰ ਆ ਰਹੀ ਹੈ। ਧੁੱਸੀ ਬੰਨ੍ਹ ਹੈ ਜਿਹੜਾ ਉਹ ਪੂਰੀ ਤਰ੍ਹਾਂ ਨਾਲ ਦਰਿਆ ਦੇ ਵਿੱਚ ਰੁੜਿਆ ਹੋਇਆ ਨਜ਼ਰ ਆ ਰਿਹਾ, ਤਾਂ ਹੁਣ ਪੁਰਾਣੇ ਦਰਖਤਾਂ ਦੇ ਢਾਸ ਦੇ ਨਾਲ ਜਿਹੜਾ ਕਿ ਬੰਨ੍ਹ ਹੈ ਜਿਹੜਾ ਕਿ ਰੁਕਿਆ ਹੋਇਆ। ਤਾਂ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ। ਕੱਲ ਇਸੇ ਰਸਤੇ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਟਰੈਕਟਰ, ਟਰੈਲੀਆਂ, ਟਿੱਪਰ ਅਤੇ ਜੇਸੀਬੀ ਮਸ਼ੀਨਾਂ ਦੀ ਮਦਦ ਦੇ ਨਾਲ ਪਿੰਡ ਵਾਸੀਆਂ ਅਤੇ ਪ੍ਰਸ਼ਾਸਨ ਦੇ ਵੱਲੋਂ ਬੰਨ੍ਹ ਨੂੰ ਜਿਹੜਾ ਕਿ ਮਜ਼ਬੂਤ ਆ ਉਹ ਕੀਤਾ ਜਾ ਰਿਹਾ ਸੀ, ਪਰ ਹੁਣ ਉਹ ਜਿਹੜਾ ਬੰਨ੍ਹ ਸੀਗਾ ਵੀ ਬਾਈ ਫੁੱਟ ਚੌੜਾ ਪੂਰੇ ਦਾ ਪੂਰਾ ਦਰਿਆ ਦੇ ਵਿੱਚ ਰੁੜਦਾ ਹੋਇਆ ਨਜ਼ਰ ਆ ਰਿਹਾ। ਤਾਂ ਹੁਣ ਉਸ ਤੋਂ ਬਾਅਦ ਹੁਣ ਇੱਕ ਆਰਜ਼ੀ ਤੌਰ ਤੇ ਪਿੰਡ ਵਾਸੀਆਂ ਅਤੇ ਪ੍ਰਸ਼ਾਸਨ ਦੇ ਵੱਲੋਂ ਹੁਣ ਇੱਕ ਵੱਡੇ ਵੱਡੇ ਪੱਥਰਾਂ ਦੀ ਮਦਦ ਦੇ ਨਾਲ ਅਤੇ ਟਿੱਪਰਾਂ ਦੀ ਮਦਦ ਦੇ ਨਾਲ, ਰੇਤਾ ਦੇ ਗੱਟਿਆਂ ਦੀ ਮਦਦ ਦੇ ਨਾਲ ਜਿਹੜਾ ਕਿ ਆਰਜ਼ੀ ਬੰਨ੍ਹ ਹੈ ਉਹ ਬਣਾਇਆ ਜਾ ਰਿਹਾ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਤੱਕ ਵੀ ਨਿਗਾਹ ਜਾਏਗੀ ਤੁਸੀਂ ਦੇਖੋ ਕਿਸ ਤਰ੍ਹਾਂ ਦੇ ਨਾਲ ਹੁਣ ਮਿੱਟੀ ਲਗਾ ਕੇ ਟਰੈਕਟਰ, ਟਰੈਲੀਆਂ ਤੇ ਟਿੱਪਰਾਂ ਦੀ ਮਦਦ ਦੇ ਨਾਲ, ਜੇਸੀਬੀ ਦੀ ਮਦਦ ਨਾਲ ਇੱਕ ਆਰਜ਼ੀ ਤੌਰ ਤੇ ਬੰਨ੍ਹ ਉਹ ਬਣਾਇਆ ਜਾ ਰਿਹਾ। ਜੇਕਰ ਜਿਸ ਤਰ੍ਹਾਂ ਦੇ ਨਾਲ ਧੂਸੀ ਬੰਨ੍ਹ ਜਿਹੜਾ ਕਿ ਉਹ ਧੱਸਦਾ ਹੋਇਆ ਨਜ਼ਰ ਆ ਰਿਹਾ, ਤਾਂ ਹੁਣ ਜੇਕਰ ਦਰਿਆ ਦਾ ਪਾਣੀ ਖੇਤਾਂ ਦੇ ਵਿੱਚ ਆ ਗਿਆ, ਪਿੰਡਾਂ ਵੱਲ ਆ ਗਿਆ, ਤਾਂ ਉਸਨੂੰ ਪਿੰਡਾਂ ਵੱਲ ਨੂੰ ਜਾਣ ਤੋਂ ਕਿਵੇਂ ਰੋਕਣਾ ਹੈ? ਤਾਂ ਹੁਣ ਇੱਕ ਆਰਜ਼ੀ ਤੌਰ ਤੇ ਜਿਹੜਾ ਕਿ ਧੂਸੀ ਬੰਨ੍ਹ ਹੈ ਉਹ ਬਣਾਇਆ ਜਾ ਰਿਹਾ, ਬੰਨ੍ਹ ਨੂੰ ਮਜ਼ਬੂਤ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਨੌਜਵਾਨ ਹੋਣ, ਬਜ਼ੁਰਗ ਹੋਣ ਜਾਂ ਫਿਰ ਬੱਚੇ ਹੋਣ, ਤਾਂ ਆਪਣੇ ਕੰਧਿਆਂ ਦੇ ਉੱਤੇ ਰੇਤਾਂ ਦੀਆਂ ਬੋਰੀਆਂ ਧਰ ਕੇ ਇੱਥੋਂ ਲਿਜਾਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਇੱਥੇ ਨਾਜ਼ੁਕ ਬਣੇ ਹੋਏ ਨੇ। ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਅਲਰਟ ਹੈ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ, ਨਾਲ ਦੇ ਪਿੰਡਾਂ ਨੂੰ ਕਹਿ ਦਿੱਤਾ ਗਿਆ ਆਪਣਾ ਸਮਾਨ ਹੈ ਜਿਹੜਾ ਕਿ ਉਹ ਉੱਚੀਆਂ ਜਗ੍ਹਾਵਾਂ ਉੱਤੇ ਰੱਖ ਲੈਣ। ਜਿਨ੍ਹਾਂ ਦੇ ਘਰ ਦੋ ਮੰਜ਼ਲ ਨੇ ਉਹ ਆਪਣਾ ਸਮਾਨ ਪਹਿਲੀ ਮੰਜ਼ਿਲ ਤੇ ਲੈ ਜਾਣ, ਜਿਨ੍ਹਾਂ ਦੇ ਘਰ ਇੱਕ ਮੰਜ਼ਲ ਨੇ ਉਹ ਆਪਣਾ ਸਮਾਨ ਛੱਤ ਤੇ ਚੜ੍ਹਾ ਕੇ ਸਮੇਟ ਕੇ ਕਿਤੇ ਉੱਚੀ ਜਗ੍ਹਾ ਤੇ ਜਾ ਕੇ ਰਹਿਣ। ਐਡਵਾਈਜ਼ਰੀ ਹੈ ਜਿਹੜੀ ਉਹ ਜਾਰੀ ਕੀਤੀ ਗਈ ਹੈ। ਹਾਲਾਂਕਿ ਹੁਣ ਇਹ ਵੀ ਖਬਰ ਮਿਲ ਰਹੀ ਹੈ ਕਿ ਭਾਖੜਾ ਡੈਮ ਤੋਂ ਕੁਝ ਹੀ ਦੇਰ ਬਾਅਦ ਹੋਰ ਪਾਣੀ ਹੈ ਉਹ ਛੱਡਿਆ ਜਾਣਾ। ਜੇਕਰ ਪਾਣੀ ਹੋਰ ਛੱਡਿਆ ਜਾਂਦਾ ਹੈ ਤਾਂ ਹਾਲਾਤ ਇੱਥੇ ਕਾਫੀ ਜ਼ਿਆਦਾ ਨਾਜ਼ੁਕ ਬਣਦੇ ਹੋਏ ਨਜ਼ਰ, ਕਿਉਂਕਿ ਇੱਕ ਇੱਕ ਮਿੰਟ ਬਾਅਦ ਇੱਥੇ ਦੇ ਜਿਹੜੇ ਹਾਲਾਤ ਨੇ ਉਹ ਬਦਲਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇੱਕ ਪਾਸੇ ਤਸਵੀਰ ਤੁਹਾਡੇ ਨਾਲ ਸਾਂਝੀ ਕਰਨਾ ਚਾਹਾਂਗਾ, ਇਹ ਜਿਹੜਾ ਧੂਸੀ ਬੰਨ੍ਹ ਹੈ ਜਿਹੜਾ ਹੁਣ ਪੂਰੀ ਤਰ੍ਹਾਂ ਨਾਲ, ਇਹ ਜੋ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਧੂਸੀ ਬੰਨ੍ਹ ਦੀਆਂ ਤਸਵੀਰਾਂ ਸੀਗੀਆਂ ਕੱਲ੍ਹ ਤੱਕ ਦੀਆਂ। ਕੱਲ੍ਹ ਤੱਕ ਇੱਥੇ ਧੂਸੀ ਬੰਨ੍ਹ ਸੀਗਾ ਜੋ ਰਾਤੋਂ ਰਾਤ ਦਰਿਆ ਦੇ ਵਿੱਚ ਰੁੜਦਾ ਹੋਇਆ ਨਜ਼ਰ ਆ ਰਿਹਾ। ਹੁਣ ਧੁੱਸੀ ਬੰਨ੍ਹ ਕਿਤੇ ਵੀ ਨਜ਼ਰ ਨਹੀਂ ਆ ਰਿਹਾ, ਸਿਰਫ ਕੁਝ ਢਾਸ ਹੈ ਜਿਹੜੀ ਕਿ ਉਹ ਬਚੀ ਹੋਈ ਹੈ। ਤਾਂ ਹੁਣ ਆਰਜੀ ਤੌਰ ਤੇ ਇੱਕ ਬੰਨ੍ਹ ਹੋਰ ਬਣਾਇਆ ਜਾ ਰਿਹਾ ਤਾਂ ਜੋ ਪਾਣੀ ਹੈ ਜਿਹੜਾ ਕਿ ਉਹ ਪਿੰਡਾਂ ਦੇ ਵਿੱਚ ਨਾ ਰੁੜੇ। ਤਾਂ ਨੌਜਵਾਨਾਂ ਦੇ ਵੱਲੋਂ ਮਦਦ ਜਿਹੜੀ ਉਹ ਕੀਤੀ ਜਾ ਰਹੀ ਹੈ, ਜਾਲੀਆਂ ਲਗਾਈਆਂ ਜਾ ਰਹੀਆਂ ਨੇ, ਵੱਡੇ ਵੱਡੇ ਪੱਥਰ ਇੱਥੇ ਲਗਾਏ ਜਾ ਰਹੇ ਨੇ, ਬੰਨ੍ਹ ਬਣਾਇਆ ਜਾ ਰਿਹਾ ਹੈ। ਟਰੈਕਟਰ, ਟਰੈਲੀਆਂ, ਟਿੱਪਰ ਤੇ ਜੇਸੀਬੀ ਦੀ ਮਦਦ ਦੇ ਨਾਲ ਹੁਣ ਇੱਕ ਹੋਰ ਬੰਨ੍ਹ ਬਣਾਇਆ ਜਾ ਰਿਹਾ ਤਾਂ ਜੋ ਜੇਕਰ ਸਤਲੁਜ ਦਾ ਦਰਿਆ ਪਿੰਡਾਂ ਵੱਲ ਨੂੰ ਅੱਗੇ ਵੱਧਦਾ ਤਾਂ ਉਸ ਨੂੰ ਰੋਕੇ ਰੋਕਣ ਦੇ ਵਿੱਚ ਕਾਮਯਾਬੀ ਮਿਲ ਸਕੇ। ਪਰ ਇਹ ਹੁਣ ਸਮਾਂ ਦੱਸੇਗਾ ਕਿ ਇਹ ਪੁਲ ਕਿੰਨਾ ਕੁ ਜਿਹੜਾ ਕਿ ਸਾਥ ਦਿੰਦਾ ਹੈ। ਤਾਂ ਗੱਟੇ ਇੱਥੇ ਮੌਜੂਦ ਨੇ, ਰੱਸੀਆਂ ਇੱਥੇ ਪਹੁੰਚ ਚੁੱਕੀਆਂ ਹੋਈਆਂ ਨੇ। ਬੰਨ੍ਹ ਨੂੰ ਨਵੇਂ ਤੌਰ ਤੇ ਇੱਕ ਬੰਨ੍ਹ ਬਣਾਇਆ ਜਾ ਰਿਹਾ ਹੈ। ਜੇਕਰ ਕੁਝ ਹੀ ਦੇਰ ਦੇ ਵਿੱਚ ਪਾਣੀ ਬਾਹਰ ਆਉਂਦਾ ਖੇਤਾਂ ਦੇ ਵਿੱਚ ਤਾਂ ਉਸ ਨੂੰ ਹੁਣ ਕਿਵੇਂ ਰੋਕਿਆ ਜਾਵੇ? ਤਾਂ ਇੱਕ ਹੁਣ ਆਰਜ਼ੀ ਤੌਰ ਤੇ ਬੰਨ੍ਹ ਆ ਉਹ ਬਣਾਇਆ ਜਾ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ ਟਿੱਪਰਾਂ ਦੇ ਵਿੱਚ ਮਿੱਟੀ ਭਰ ਕੇ ਲਿਆਂਦੀ ਜਾ ਰਹੀ ਹੈ, ਟਰਾਲੀਆਂ ਦੇ ਵਿੱਚ ਮਿੱਟੀ ਭਰ ਕੇ ਲਿਆਂਦੀ ਜਾ ਰਹੀ ਹੈ। ਤਾਂ ਹੁਣ ਹਾਲਾਤ ਕਾਫੀ ਜ਼ਿਆਦਾ ਨਾਜ਼ੁਕ ਬਣਦੇ ਹੋਏ ਨਜ਼ਰ ਆ ਰਹੇ ਨੇ। ਕਿਸੇ ਵੇਲੇ ਵੀ ਕਿਹਾ ਜਾ ਰਿਹਾ ਸਤਲੁਜ ਦਰਿਆ ਦਾ ਪਾਣੀ ਹੈ ਉਹ ਬਾਹਰ ਆ ਸਕਦਾ। ਤਾਂ ਉਸਨੂੰ ਹੁਣ ਪਿੰਡਾਂ ਦੇ ਵਿੱਚ ਆਉਣ ਤੋਂ ਰੋਕਣ ਦੇ ਲਈ ਹੁਣ ਪਿੰਡ ਵਾਸੀਆਂ ਦੇ ਵੱਲੋਂ ਜਿਹੜਾ ਮਦ ਬੰਨ੍ਹ ਆ ਉਹ ਬਣਾਇਆ ਜਾ ਰਿਹਾ ਹੈ। ਤਾਂ ਕੁਝ ਨੌਜਵਾਨ ਇੱਥੇ ਨੇ, ਗੱਲਬਾਤ ਕਰਾਂਗੇ। ਬਾਈ ਜੀ, ਤੁਸੀਂ ਕੱਲ੍ਹ ਤੋਂ ਇੱਥੇ ਸੀਗੇ?
ਹਾਂਜੀ ਵੀਰ ਜੀ, ਹਾਂਜੀ।
ਕੱਲ੍ਹ ਦੇ ਹਾਲਾਤ ਅਸੀਂ ਦੇਖੇ ਅਸੀਂ ਵਿੱਚ ਸੀਗੇ, ਜਿਹੜਾ ਬਾਈ ਤੇਈ ਫੁੱਟ ਚੌੜਾ ਧੂਸੀ ਬੰਨ੍ਹ ਸੀਗਾ ਉਹ ਦਰਿਆ ਦੇ ਵਿੱਚ ਰਾਤੋਂ ਰਾਤ ਰੁੜ ਗਿਆ।
ਹਾਂਜੀ,
ਤਾਂ ਹੁਣ ਇੱਕ ਆਰਜ਼ੀ ਤੌਰ ਤੇ ਵੱਖਰਾ ਬੰਨ੍ਹ ਬਣਾਇਆ ਜਾ ਰਿਹਾ ਤਾਂ ਜੋ ਪਾਣੀ ਪਿੰਡ ਤੇ ਜਾਣ ਨੂੰ ਰੋਕਿਆ ਜਾ ਸਕੇ।
ਬਿਲਕੁਲ ਜੀ, ਇਹ ਪ੍ਰਸ਼ਾਸਨ ਨੇ ਤੁ- ਤੁਹਾਡੇ ਸਾਹਮਣੇ ਕੀਤਾ ਵਾ, ਜਿੰਨਾ ਵੀ ਹੈ ਪੁਖਤਾ ਇੰਤਜ਼ਾਮ। ਬਾਕੀ ਆ ਮਿੱਟੀ ਦੀ ਸੇਵਾ ਹੋ ਰਹੀ ਆ, ਟਿੱਪਰਾਂ ਦੀ ਸੇਵਾ ਚੱਲ ਰਹੀ ਆ। ਜਿਨ੍ਹਾਂ ਨੂੰ ਕਹਿੰਦੇ ਸੀ ਵੀ ਰੇਤ ਮਾਫੀਆ ਭੱਜ ਗਿਆ, ਸਾਰੀਆਂ ਮਸ਼ੀਨਾਂ ਔਰ ਟਿੱਪਰ ਉਹਨਾਂ ਦੇ ਚੱਲ ਰਹੇ ਆ। ਇਹ ਮਿੱਟੀ ਤੇ ਨਵਾਂ ਨਵੇਂ ਸਿਰੇ ਬੰਨ੍ਹ ਚੱਲ ਰਿਹਾ। ਬੰਨ੍ਹ ਤੁਹਾਡੇ ਸਾਹਮਣੇ ਦੇਖਿਆ ਤੁਸੀਂ, ਟੁੱਟ ਗਿਆ ਉਹ।
ਤਾਂ ਬਾਬਾ ਜੀ, ਕਿਸ ਤਰ੍ਹਾਂ ਦੇ ਹਾਲਾਤ ਨੇ ਹੁਣ? ਕੱਲ੍ਹ ਵੀ ਤੁਸੀਂ ਦੇਖਿਆ, ਅੱਜ ਵੀ ਦੇਖ ਰਹੇ ਹੋ, ਹੁਣ ਇੱਕ ਵੱਖਰਾ ਬੰਨ੍ਹ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਨਹੀਂ, ਮੈਂ ਅੱਜ ਆਇਆ ਹੈਗਾ। ਦੇਖੋ, ਸਾਰਿਆਂ 'ਚ ਬੜਾ ਜੋਸ਼ ਹੈਗਾ ਕਿਉਂਕਿ ਆਪਣੇ ਪੰਜਾਬ ਦਾ ਹੀ ਮਸਲਾ ਇਹ, ਨਹੀਂ ਤਾਂ ਸੈਂਟਰ ਨਿਊਜ਼ ਤੇ ਵੀ ਕੋਈ ਅੱਜ ਤੱਕ ਇੱਕ ਲਾਈਨ ਜਿਹੀ ਆਉਂਦੀ ਆ ਬਸ, ਹੋਰ ਕੁਝ ਨਹੀਂ ਆਉਂਦਾ। ਆਪਣੇ ਸਾਰੇ ਜਿਹੜੇ ਵੀ ਅੱਛੇ ਕਲਾਕਾਰ ਨੇ, ਜੋ ਕੁਝ ਵੀ ਆ, ਉਹ ਜੁੜੇ ਨੇ ਆਪਣੇ ਨਾਲ। ਤੇ ਆਪਣੀ ਤਾਂ ਕੌਮ ਹੀ ਇਹੋ ਜਿਹੀ, ਆਪਾਂ ਨੇ ਕਿਹੜਾ ਦਬਣ ਲਈ ਆਏ ਆ ਦੁਨੀਆ ਤੇ ਯਾਰ। ਆਪਣੇ ਗੁਰੂ ਮਹਾਰਾਜ ਦੇਖੋ ਕਿਹੋ ਜਿਹੇ ਸੀਗੇ। ਫਿਰ ਹੋ ਜਾਊਗਾ, ਕੋਈ ਨਹੀਂ। ਹੁਣ ਫੌਜ ਵੀ ਲੱਗੀ ਹੋਈ ਹੈਗੀ।
ਤੁਹਾਡਾ ਪਿੰਡ ਨਾਲ ਦਾ ਹੀ ਹੈ ਇੱਥੇ ਕਿਤੇ
ਨਹੀਂ, ਮੇਰਾ ਪਿੰਡ ਬੇਟਾ ਧਮੋਟ ਦਾ ਹੈ।
ਜੀ?
ਹਾਂ, ਮੈਂ ਧਮੋਟ ਤੋਂ ਆਇਆ ਸੀਗਾ ਨੌ ਦਸ ਟਰਾਲੀਆਂ ਲੈ ਕੇ।
ਜੀ, ਸੇਵਾ ਲੈ ਕੇ ਇੱਥੇ ਪਹੁੰਚੇ?
ਹਾਂਜੀ, ਸੇਵਾ ਜੀ, ਸੇਵਾ ਕਰਨੀ ਹੈ ਹੁਣ ਜਦ ਤੱਕ ਇਹ ਮਸਲਾ ਹੈ।
ਬਿਲਕੁਲ, ਸੇਵਾ ਲੈ ਕੇ ਪਹੁੰਚੇ ਨੇ ਬਾਬਾ ਜੀ ਧਮੋਟ ਤੋਂ। ਔਰ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿਸ ਤਰ੍ਹਾਂ ਦੇ ਨਾਲ ਹਾਲਾਤ ਇੱਥੇ ਹੁਣ ਬਣਦੇ ਹੋਏ ਨਜ਼ਰ ਆ ਰਹੇ ਨੇ। ਤਾਂ ਹੁਣ ਇੱਕ ਆਰਜ਼ੀ ਤੌਰ ਤੇ ਬੰਨ੍ਹ ਹੈ ਉਹ ਬਣਾਇਆ ਜਾ ਰਿਹਾ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਟਿੱਪਰਾਂ ਦੇ ਵਿੱਚ, ਟਰਾਲੀਆਂ ਦੇ ਵਿੱਚ ਰੇਤਾ ਭਰ ਕੇ ਇੱਥੇ ਲਿਆਂਦੀ ਜਾ ਰਹੀ ਹੈ। ਤਾਂ ਸਰਪੰਚ ਸਾਹਿਬ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਰਹੇ। ਸਰਪੰਚ ਸਾਹਿਬ, ਕੱਲ ਵੀ ਤੁਸੀਂ ਇੱਥੇ ਮੌਜੂਦ ਸੀ, ਸਾਹਮਣੇ ਜਿਹੜਾ ਧੁੱਸੀ ਬੰਨ੍ਹ ਸੀਗਾ ਵੀ ਬਾਈ ਫੁੱਟ ਚੌੜਾ ਸੀਗਾ, ਨੌਜਵਾਨਾਂ ਵੱਲੋਂ ਪਿਛਲੇ ਕਈ ਦਿਨਾਂ ਤੋਂ ਮਿਹਨਤ ਕੀਤੀ ਗਈ ਸੀ, ਰਾਤੋਂ ਰਾਤ ਜਿਹੜਾ ਬੰਨ੍ਹ ਉਹ ਪਾਣੀ ਦੇ ਵਿੱਚ ਰੁੜਦਾ ਹੋਇਆ ਨਜ਼ਰ ਆ ਰਿਹਾ। ਹੁਣ ਹਾਲਾਤ ਕੀ ਨੇ ਤਾਜ਼ਾ?
ਵਾਹਿਗੁਰੂ ਦੀ ਕਿਰਪਾ ਹੋਈ ਆ, ਲੋਕਾਂ ਦੀ ਅਰਦਾਸ, ਕਹਿੰਦੇ ਬਿਰਥੀ ਨਾ ਜਾਏ ਜਾਣ ਕੇ ਅਰਦਾਸ, ਅਰਦਾਸ ਲੱਗ ਗਈ ਆ। ਹੁਣ ਇੰਨਾ ਕੋਈ ਟੈਨਸ਼ਨ ਦਾ ਹੈ ਨਹੀਂ ਕੋਈ, ਕਿਉਂਕਿ ਹੁਣ ਬਚਾਅ ਵਿੱਚ ਹੋ ਗਿਆ। ਇੱਕ ਬੰਨ ਅਸੀਂ ਇੱਕ ਹੋਰ ਲਾਤਾ ਆ, ਦੇਖੋ ਇੱਕ ਬੰਨ ਨਵਾਂ ਲੱਗ ਗਿਆ ਵਾ। ਵੈਸੇ ਹੁਣ ਪਾਣੀ ਬਾਹਰ ਆਉਣ ਦੀ ਹੈ ਨਹੀਂ ਕੋਈ, ਪਾਣੀ ਨਹੀਂ ਆਊਗਾ ਬਾਹਰ ਹੁਣ। ਹੁਣ
ਪਰ ਹੁਣ ਕਿਹਾ ਜਾ ਰਿਹਾ ਥੋੜੀ ਦੇਰ ਬਾਅਦ ਭਾਖੜਾ ਡੈਮ ਤੋਂ ਪਾਣੀ ਹੋਰ ਛੱਡਿਆ ਜਾਂਦਾ ਹੈ, ਜੇਕਰ ਪਾਣੀ ਹੁਣ ਹੋਰ ਵੱਧਦਾ ਹੈ ਤਾਂ ਨੁਕਸਾਨ ਹੋਵੇਗਾ।
ਮੈਂ ਡੀਸੀ ਸਾਹਿਬ ਮੇਰੇ ਨਾਲ ਹੀ ਆ ਸਵੇਰ ਦੇ, ਰਾਤ ਵੀ ਡੀਸੀ ਸਾਹਿਬ ਇੱਥੇ ਹੀ ਸਾਡੇ ਨਾਲ ਸੀ। ਤਕਰੀਬਨ ਡੀਸੀ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ, ਰਾਤ ਦੇ ਲੱਗੇ ਹੋਏ ਆ। ਆ ਡੀਸੀ ਸਾਹਿਬ ਨਾਲ ਹੁਣੇ ਗੱਲ ਕੀਤੀ ਹੈ ਮੇਰੇ ਸਾਹਮਣੇ, ਭਾਖੜਾ ਤੋਂ ਪਾਣੀ ਹੁਣ ਵਧਣਾ ਨਹੀਂ, ਘਟਣਾ ਹੀ ਆ। ਹਾਂ, ਹੁਣ ਪਾਣੀ ਨਹੀਂ ਆਊਗਾ, ਲੋਕ ਬੇਫਿਕਰ ਹੋ ਕੇ ਕੰਮ ਕਰਨ ਆਪਦਾ। ਹਾਂ, ਹੁਣ ਬਚਾਅ ਵਾ, ਕਿਉਂਕਿ ਬੰਨ ਲੱਗ ਗਿਆ ਵਾ, ਪਾਣੀ ਦਰਿਆ ਤੋਂ ਬਾਹਰ ਨਹੀਂ ਆਊਗਾ। ਹਾਂਜੀ
ਤਾਂ ਧੁੱਸੀ ਬੰਨ੍ਹ ਜਾਣੀ ਕਿ ਬੇਸ਼ੱਕ ਧੱਸ ਚੁੱਕਿਆ ਹੋਇਆ, ਹੁਣ ਇੱਕ ਵੱਖਰਾ ਬੰਨ੍ਹ ਬਣਾਇਆ ਜਾ ਰਿਹਾ।
ਹਾਂ, ਬੰਨ ਬਣ ਗਿਆ ਦੇਖੋ ਜੀ, ਹੁਣ ਕੋਈ ਟੈਨਸ਼ਨ ਨਹੀਂ ਗੀ। ਹਾਂ
ਤਾਂ ਬਿਲਕੁਲ ਧੁੱਸੀ ਬੰਨ੍ਹ ਹੈ ਕਿਹਾ ਜਾ ਰਿਹਾ, ਬੇਸ਼ੱਕ ਹੈ ਜਿਹੜਾ ਧੱਸ ਚੁੱਕਿਆ ਹੋਇਆ ਹੈ, ਪਰ ਹੁਣ ਪ੍ਰਸ਼ਾਸਨ ਦੇ ਵੱਲੋਂ ਇੱਕ ਬੰਨ੍ਹ ਹੋਰ ਹੈ ਜਿਹੜਾ ਬਣਾਇਆ ਜਾ ਰਿਹਾ ਔਰ ਇਹ ਵੀ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਹੁਣ ਪਾਣੀ ਹੈ ਜਿਹੜਾ ਕਿ ਉਹ ਪਿੰਡਾਂ ਦੇ ਵੱਲ ਵਾਧਾ ਹੋਇਆ ਨਹੀਂ ਅੱਗੇ ਆਇਆ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਸਸਰਾਲੀ।